ਵਧੀਆ ਮੌਸਮ ਹੋ ਚੁੱਕਿਆ ਗੁਰੂ ਨਾ ਝਾੜੀ Deothsidh ਤੇ ਵੀ ਦੇਖੋ ਘੱਟ। ਰਾਤ ਦੀ ਬਾਰਿਸ਼ ਹੋ ਰਹੀ ਹੈ, ਭੜਾਸ ਕੱਢਤੀ ਧਰਤੀ ਦੀ ਸਾਰੀ, ਗਰਮੈਸ਼ ਜ਼ਿਆਦਾ ਸੀ। ਹੁਣ ਸ਼ਰਧਾਲੂ ਜੋ ਵੀ ਆਉਣਗੇ ਉਹਨਾਂ ਨੂੰ ਕੋਈ ਦਿੱਕਤ ਨਹੀਂ ਆਵੇਗੀ ਗਰਮੀ ਤੋਂ, ਕਿਉਂਕਿ ਰਾਤ ਦੀ ਬਾਰਿਸ਼ ਹੋ ਰਹੀ ਹੈ। Deothsidh, Shah Talai, Baba Balak Nath, Guru Nanak ਝਾੜੀ ਸਾਰੀਆਂ ਜਗ੍ਹਾ 'ਤੇ, ਕਿਉਂਕਿ ਪਹਾੜੀ ਏਰੀਆ, ਦੇਵ ਭੂਮੀ ਜਗ੍ਹਾ, ਕਿਸ ਟਾਈਮ ਬਾਰਿਸ਼ ਹੋ ਜਾਏ ਕੋਈ ਪਤਾ ਨਹੀਂ ਹੈ, ਪਰ ਇੱਥੇ ਰਾਤ ਦੀ ਬਾਰਿਸ਼ ਹੋ ਰਹੀ ਹੈ ਤੇ ਹੁਣ ਮੌਸਮ ਇੰਨਾ ਠੰਡਾ ਹੈ ਕਿ ਬਸ ਜਨਵਰੀ ਫਰਵਰੀ ਬਣਿਆ ਪਿਆ। ਚੈਨਲ 'ਤੇ ਨਵੇਂ ਹੋ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਸਾਰੀ ਤਲਾਈ ਧੋਤੀ ਬਾਬੇ ਨੇ, ਦੇਖੋ ਰੋਡ ਚਮਕਾ ਤੇ ਬਿਨਾਂ ਝਾੜੂ ਤੋਂ। ਇਹ ਹੁੰਦੀ ਆ ਕਲਾ ਬਾਤ, ਕਲਾਧਾਰੀ ਬਾਬੇ ਜੀ ਦੀ। ਚੈਨਲ 'ਤੇ ਨਵੇਂ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਨਵੀਂ ਤੋਂ ਨਵੀਂ ਅਪਡੇਟ ਮਿਲਦੀ ਰਿਹਾ ਕਰੇਗੀ। ਚੈਨਲ ਨੂੰ ਭਗਤੋ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਜੋ ਤੁਹਾਨੂੰ ਨਵੀਂ ਤੋਂ ਨਵੀਂ ਅਪਡੇਟ ਮਿਲਦੀ ਰਿਹਾ ਕਰੇਗੀ ਬਾਬਾ ਬਾਲਕ ਨਾਥ ਦੀ ਔਰ ਹਰ ਧਾਮ ਦੀ।